ਲਓ ਦੋਸਤੋ, ਆਹ ਮੁੰਡਾ ਸ਼ੈਫ ਗਾਜਰਾਂ ਤੇ ਆਲੂ ਦੀ ਸਬਜ਼ੀ ਬਣਾ ਕੇ ਵਿਖਾਊ ਅੱਜ। ਪਹਿਲੀ ਵਾਰ ਬਣਾਉਣ ਲੱਗਾ ਵਾ। ਤੜਕਾ ਲੱਗਣ ਡਿਆ ਪੂਰਾ ਜੋਰਾਂ ਸ਼ੋਰਾਂ ਨਾਲ। ਗੰਢੇ, ਮਿਰਚਾਂ, ਲੂਣ ਪਾ ਵਾ ਮਾਸਾ ਕੁ ਵਿੱਚ ਤੇ। ਮੈਂ ਵੀ ਸ਼ੈਫ ਨਾਲ ਹੀ ਆ। ਵੇਖ ਲਓ, ਪਿੰਡ 'ਚ ਪਾਣੀ ਦਾ ਗਲਾਸ ਆਪ ਨਹੀਂ ਪੀਂਦੇ ਤੇ ਮੁੰਡੇ ਸਬਜ਼ੀਆਂ ਬਣਾਉਣ ਡੇ ਆ ਤੜਕੇ ਲਾ ਲਾ ਕੇ। ਇਹ ਤੜਕਾ ਪੂਰਾ ਲੱਗਣ ਡਿਆ ਜੋਰਾਂ ਸ਼ੋਰਾਂ ਨਾਲ। ਨਾਲ ਮੇਰਾ ਸਾਥੀ ਜੱਸੀ ਆ। ਆਹ ਵੇਖੋ, ਲੂਣ ਪਾਓ। ਭਾਜੀ ਵੀ ਲੂਣ ਪਾਉਣ ਲੱਗੇ ਨੇ। ਪਾ ਦੇ, ਪਾ ਦੇ। ਵਾਧੂ, ਵਾਧੂ, ਇਹ ਜ਼ਿਆਦਾ ਹੋ ਜਾਣਾ।
ਬਾਅਦ ਚੋਂ ਪਾ ਲਾਂਗੇ।
ਸਾਲਾ ਘੱਟ ਹੋਊਗਾ ਤੇ ਚੱਲ ਕੋਈ ਗੱਲ ਨਹੀਂ, ਪਾ ਲਾਂਗੇ, ਹੁਣ ਵੱਧ ਹੋਇਆ ਨਿਕਲਣਾ ਨਹੀਂ ਵਿੱਚ। ਉਹ ਕੁਛ ਨਹੀਂ ਹੁੰਦਾ। ਨਾਲ ਆਹ ਪਾਊਗਾ ਮੁੰਡਾ ਆਲੂ, ਆਜੂ, ਕਿਹੜੇ ਮਟਰ ਆ ਸਾਲਾ, ਗਾਜੂ ਮਟਰ ਕਹੀ ਜਾਂਦਾ ਵਾ।
ਮਟਰ ਬ੍ਰੋ।
ਮਟਰ, ਆਲੂ, ਗਾਜਰਾਂ। ਆਹ ਸੌਂਫ ਲੈ ਆਏ ਪਹਿਲੇ ਜੀਰੇ ਦੇ ਵੰਡੇ। ਸੌਂਫ।
ਉਹ ਭਾਜੀ ਦਾ ਜੀਰਾ ਦੇ ਗਿਆ ਸਾਲਿਆ।
ਜਾ ਦੇ ਗਿਆ। ਹਾਂ, ਤੇਲ ਵੀ ਬਹੁਤ ਮਹਿੰਗਾ ਵਰਤਦੇ ਭਾਰਤ ਬੈਂਜ ਦਾ। ਹਲਦੀ, ਮਸਾਲਾ ਸਾਰੇ, ਲੂਣ ਪਿਆ ਵੇਖੋ, ਗਰਮ ਮਸਾਲਾ, ਹਲਦੀ, ਮਿਰਚਾਂ, ਆਹ ਪਤਾ ਨਹੀਂ ਕੀ ਕੁਛ ਸੀ। ਮੁੰਡੇ ਪੂਰਾ ਛੜਕਾ ਛੜਕਾ ਚੱਲਣ ਡਿਆ। ਤੜਕਾ ਲੱਗੂ ਅੱਜ ਪੂਰਾ ਜੋਰਾਂ ਸ਼ੋਰਾਂ ਨਾਲ।
ਮੇਰੇ ਦੇ ਨਾਲ ਇੱਕ ਬੰਦਾ ਲਾਤਾ ਸੀ ਕੰਮ ਤੇ ਅੱਜ।
ਲੈ।
ਗਾਜਰਾਂ ਬਣਾਉਂਦੇ ਪਏ ਆ।
ਗਾਜਰਾਂ ਬਣਾਉਣ ਡੇ ਤੇ ਨਾਲ ਵੀਡੀਓ ਬਣ ਡਈ ਏ।
ਆਂਹਦਾ ਮੈਂ ਬਣਾਵਾਂਗਾ ਗਾਜਰਾਂ।
ਬਾਕੀ ਹੁਣ ਤੁਹਾਨੂੰ ਅੱਧੀ ਵੀਡੀਓ ਬਾਅਦ ਵਿਖਾਵਾਂ। ਵੀਰ ਜੀ, ਸਾਡਾ ਤੜਕਾ ਹੋ ਗਿਆ।
ਥੋੜਾ ਜਿਹਾ ਕਰ
ਤੇ ਆਹ ਸ਼ੈਫ ਸਾਡਾ ਉੱਤਰ ਪ੍ਰਦੇਸ਼ ਤੋਂ। ਉੱਤਰ ਪ੍ਰਦੇਸ਼ ਕਿਹੜਾ ਵਾ? ਉਹ ਚੱਲ ਕੋਈ ਨਹੀਂ, ਸੰਗੀ ਜਾਂਦਾ ਬੁੜ੍ਹੀਆਂ ਨੂੰ। ਗਾਜਰਾਂ ਪਾ, ਹੋ ਗਿਆ ਵਾ ਤੜਕਾ। ਪਾ ਪਾ ਸ਼ਿਮੂ ਬਾਊ। ਹੱਥ ਨਾਲ ਪਾ ਲੈਣਾ, ਹੱਥ ਨਾਲ ਪਾ ਲਾ ਪਹਿਲੇ ਥੋੜ੍ਹੀਆਂ ਜਿਹੀਆਂ ਬਾਊ, ਲਫਾਫਾ ਪਾੜ ਜਾਣਾ ਈ। ਵਾਹ। ਗਾਜਰਾਂ ਦੀ ਸਬਜ਼ੀ। ਇਹਨੂੰ ਆਂਹਦੇ ਆ ਰੋਟ ਪਾੜ। ਲਫਾਫਾ ਪਾੜ ਜਾਣਾ ਈ, ਮੈਂ ਤੈਨੂੰ ਦੱਸਾਂ। ਤੂੰ ਮੁੜ ਕੇ ਰੋਣਾ ਈ। ਚਲੋ ਵੀ। ਚਲੋ ਹੁਣ ਕੜਛੀ ਮਾਰ ਕੇ ਖਾਊਗਾ। ਇਹਦਾ ਕੰਪਨੀ ਚਮਚਾ ਮਾਰਦਾ।
ਉਹ ਮਾਰਿਆ ਤਾਂ ਹੀ ਇੱਕ ਪਾਤਾ।
ਲੈ।
ਮੇਰੀ ਗੱਲ ਸੁਣ।
ਇੱਧਰ ਮਟਰ ਵੀ ਸਾਡੇ ਹੋ ਗਏ। ਪਾਣੀ ਰੋੜ੍ਹ ਲੈਂਦੇ ਆ। ਲੈ ਕੇ ਆਵਾਂ ਰੋੜ੍ਹ ਕੇ, ਹੋ ਗਏ ਵਾਲ।
ਪਾਣੀ ਰੋੜ੍ਹ ਕੇ ਲੈ ਗਿਆ।
ਉਹ ਜਾਂ ਮਾਰੇ ਠੰਡੇ ਹੋ ਲੈਂਦੇ। ਦੇਖੋ।
ਜਾ, ਜਾ।
ਆ ਚੰਗੀ ਤਰ੍ਹਾਂ ਮਾਰ ਕੜਛੀ, ਮਸਾਲਾ ਕੱਢ ਤਾਂ ਅਗਲੇ ਬੰਨੇ।
ਸਾਲਾ ਗੰਢੇ ਵੀ ਘੱਟ ਹੁੰਦਾ।
ਉਹ ਨਹੀਂ, ਸਹੀ ਆ ਹੁਣ। ਮਾਮਾ ਨਿਰੇ ਗੰਢੇ ਪਾ ਦੇਣੇ। ਮੈਂ ਪਿੰਡ ਹਲਵਾਈ ਦਾ ਕੰਮ ਕਰਦਾ ਰਿਹਾ ਹਾਂ।
ਉਹ ਜਾ ਯਾਰ, ਤੂੰ ਲੈ ਕੇ ਆ, ਛੱਡ ਫੋਨ ਦੀ ਜਾਨ ਯਾਰ।
ਨਾਲ ਮੁੰਡੇ ਕੱਪੜੇ ਵੀ ਧੋਣ ਡੇ ਆ। ਆਹ ਵੇਖੋ, ਇਹਦੇ 17 ਮਿੰਟ ਰਹਿ ਗਏ। ਆਹ ਟਾਈਮ ਲੱਗਾ 17 ਮਿੰਟ। ਇਹਦੇ 3 ਮਿੰਟ ਰਹਿ ਗਏ। ਇਹ ਧੋ ਗਏ ਆਪਣੇ ਕੱਪੜੇ। ਸਾਰੇ ਮਹੀਨੇ ਦੇ ਇੱਕੋ ਵਾਰੀ ਧੋਣੇ ਪੈਂਦੇ ਆ, ਰੋਜ਼ ਰੋਜ਼ ਨਹੀਂ ਕੋਈ ਵੀ ਧੋਂਦਾ। ਆਹ ਮਸ਼ੀਨਾਂ ਲੱਗੀਆਂ ਵੇ, ਵੇ ਵੇ ਆਹ ਮਸ਼ੀਨਾਂ। ਅੱਜ ਤਾਂ ਵੇਹਲ ਹੀ ਵੇਹਲ ਆ ਸਾਰੇ ਬੰਨੇ, ਅੱਜ ਤੇ ਕੰਮਾਂ ਤੇ ਗਏ ਆ, ਐਤਵਾਰ ਸ਼ਨੀਵਾਰ ਬਹੁਤ ਰਸ਼ ਹੁੰਦਾ ਜੀ। ਲਓ ਜੀ, ਮੁੰਡੇ ਇੰਨੇ ਮਿਹਨਤੀ ਆ, ਨਾਲ ਰੋਟੀਆਂ ਵੀ ਲਾਉਣ ਡੇ। ਵੇਖੋ।
ਰੋਟੀਆਂ ਲਾਉਣੀਆਂ ਪੈਣੀਆਂ, ਕੀ ਕਰਨਾ?
ਖਾਣੀਆਂ ਨਹੀਂ ਆ।
ਕਿੰਨੇ ਕੰਮ, ਕਿੰਨੇ ਜ਼ਿੰਮੇਵਾਰੀਆਂ ਇਹਨਾਂ ਦੇ ਚਾਰ। ਹੋਰ ਇੱਧਰ ਰੋਟੀ ਸੜ ਗਈ।
ਜ਼ਿੰਮੇਵਾਰੀ ਕਿੱਥੇ ਪੂਰੀ ਕਰਨੀ?
ਆਹ ਵੇਖੋ MD ਮਸਾਲਾ।
ਕਦੀ ਕੰਮ ਨਹੀਂ ਕੀਤਾ ਇਹ ਤੇ ਆ ਕੇ ਕੰਮ ਕਰਾਤਾ ਭੈਣ ਚੋਦੀ ਇਹ ਤੋਂ।
ਹੋਰ ਕੀ ਹੈ, ਕੰਮ ਇਦਾਂ ਹੀ ਆ ਨਾ। ਚੰਗਾ ਤੁਹਾਡੀਆਂ ਬੁੜੀਆਂ ਸੁੱਖ ਲੈਣਗੀਆਂ ਮਾਮਾ, ਸਬਜ਼ੀਆਂ ਬਣਾ ਬਣਾ ਦਿਓ।
ਆਹ ਨਾਲ ਦੀ ਨਾਲ ਬਣਾਵਾਂ ਖਾਂਦੇ ਨਹੀਂ।
ਉਹ ਭਾਵੇਂ ਤੈਨੂੰ ਰੋਟੀਆਂ ਲਾਉਣ ਡਾ ਦੇ ਵੀਡੀਓ ਵੇਖ।
ਹਲਦੀ ਬੜੀ ਆ ਮਾਮਾ।
ਬੜੀ ਹੈ, ਬੜੀ ਹੈ,
ਨਹੀਂ, 2 ਮਹੀਨੇ ਛੁੱਟੀ ਜਾਣਾ ਤੇ 2 ਮਹੀਨੇ ਰੋਟੀ ਆਉ।
ਹਲਦੀ ਬੜੀ ਹੈ, ਤੂੰ ਦੱਸ।
ਬੜੀ ਹੈ, ਬੜੀ ਹੈ।
ਇੱਥੇ ਵੀ ਰੋਟੀ ਤੇ ਉੱਥੇ ਵੀ ਰੋਟੀ।
ਬਾਬੂ, 4 ਮਹੀਨੇ ਛੁੱਟੀ ਤੇ ਆ ਕੇ ਆਉਣਾ, ਛੁੱਟੀ ਆਖਿਆ।
ਵੇਲਣ ਵਾਲਾ ਮੁੰਡਾ ਹੈ। ਹੈਂ?
4 ਮਹੀਨੇ ਛੁੱਟੀ ਜਾਣਾ ਹੈ।
ਆ 4 ਮਹੀਨੇ ਜਾਣਾ, ਕਿੱਦਾਂ ਤੂੰ ਆਰਮੀ 'ਚ?
ਤੀਜੇ ਮਹੀਨੇ ਫੋਨ ਆਉਣ ਲੱਗ ਪੈਣਾ।
ਚੱਲ ਆਹ ਦੇਸੀ ਘਿਓ ਆ ਵਰਤਦੇ ਮੁੰਡੇ ਅਮੂਲ। ਭਾਈ ਇਹਨੂੰ ਮੂੰਹ ਕਰੋ, ਬਣੀ ਸਬਜ਼ੀ ਕਿ ਨਹੀਂ?
ਥੋੜੇ ਹਲਦੀ ਘੱਟ ਏ।
ਉਹ ਕੋਈ ਨਹੀਂ, ਰੰਗ ਪਾ ਦੇ ਮਾਸਾ। ਪਹਿਲੇ ਨਹੀਂ ਕੜਛੀ ਲਾ ਕੇ ਵੇਖ ਲਾ।
ਥੋੜੀ ਥੋੜੀ।
ਮੈਂ ਜਿਆਦਾ ਰੋਟੀਆਂ ਸੇਕਦਾ ਹੁੰਦਾ, ਮੈਂ ਤਾਂ ਜ਼ਿਆਦਾ ਕੰਮ ਨਹੀਂ, ਮੈਂ ਜ਼ਿਆਦਾ ਬੰਦਾ ਮੇਨ ਹੀ ਆ। ਉਹਦਾ ਜਿੱਦਾਂ ਕੋਈ ਜ਼ਿਆਦਾ ਆਰਡਰ ਲੈਣੇ ਹੋਣ, ਮੈਂ ਹੀ ਜ਼ਿਆਦਾ ਗਾੜੀ ਜਾਂਦਾ ਵਾਂ। ਮੈਂ ਜਿਹੜਾ ਨਿੱਕਾ ਮੋਟਾ ਕੰਮ ਘੱਟ ਕਰਦਾ, ਜਿਹੜਾ ਮੇਨ ਕੰਮ ਹੋਵੇ ਨਾ, ਉਹ ਜ਼ਿਆਦਾ ਮੈਂ ਕਰਦਾ। ਇਹ ਨਿੱਕੇ ਟੁੱਚੂ ਮੁੱਚੂ ਕੰਮ ਇਹ ਸਾਰੇ ਕਰਦੇ ਮੇਰੇ ਬੰਦੇ ਜਿਹੜੇ ਰੱਖੇ ਗਾੜੀ, ਇਹਨਾਂ ਦਾ ਫੋਰਮੈਨ ਮੈਂ ਸਾਰਿਆਂ ਦਾ। ਲੈ ਸੋਨਾ ਪਾ ਭਰਾਵਾ, ਜ਼ਿਆਦਾ ਮਸਾਲਾ ਪਾਤਾ ਹੀ ਉਹ।
ਹੋਰ ਮੈਂ ਰੋਟੀਆਂ ਨੀ ਥੱਲੀਆਂ ਜਾਣ ਦੀ, ਅੱਧਾ ਘੰਟਾ ਹੋਇਆ ਇੱਕ ਰੋਟੀ।
ਅੱਧਾ ਘੰਟਾ ਹੋ ਗਿਆ। ਮੰਮਾ ਵੇਖ ਕਿੰਨੀ ਥਈ ਲਾਈ ਲੋਕਾਂ ਦੀ, ਇੱਕ ਥੱਲੇ ਡੇਪੀ ਦਾ ਰੌਲਾ ਪਾਉਣ ਡਿਆ ਪਿਆ। ਉਹ ਲੈ ਸੜ ਗਈ। ਏਦਾਂ ਲੋਕੀ ਸੜਨ ਡੇ ਆ, ਵੇਖ ਲਓ ਜਿੱਦਾਂ ਰੋਟੀ ਸੜੀ ਆ।
ਵੀਡੀਓ ਵੇਖ ਵੇਖ ਕੇ।
ਆਹੋ, ਰੋਟੀ ਚੋਪੜ ਓਏ।
ਰੁਕਣਾ ਰੁਕ ਯਾਰ।
ਓਏ ਹੋ ਗਈ ਆ, ਲੈ ਜੂਠੀ ਕਰੀ ਜਾਂਦਾ ਵਾ। ਉਹ ਭਰਾਵਾ ਬਣ ਗਈ, ਢੱਕ ਉਹਨਾਂ ਨੂੰ। ਮਸਾਲਾ ਹਲਦੀ ਆਦੀ ਪਾਤੀ, ਉਹ ਕਿਦਾਂ ਦਾ ਕਰਤੀ ਸਬਜ਼ੀ ਇਹਨੇ।
ਰੰਗ ਕਿਵੇਂ ਦਾ ਹੋ ਗਿਆ?
ਉਹ ਹੋਰ ਤਰ੍ਹਾਂ ਹਲਦੀ ਆਦੀ ਪਾਤੀ ਕੜਛੀ, ਢੱਕ ਉਹਨੂੰ ਹੋ ਜਾਣਾ ਹੁਣੇ।
ਹਲਦੀ ਤੇ ਮਾਮਾ ਪਾਈ ਨਹੀਂ, ਥੋੜੀ ਪਾਈ ਏ।
ਚੱਲ ਕੋਈ ਗੱਲ ਨਹੀਂ, ਰੋਟੀ ਚੋਪੜ। ਆਟਾ ਗੁੰਨ ਦੇ ਨਹੀਂ ਯਾਦ ਬੜੀ ਆਉਂਦੀ ਬੇਬੇ ਤੇਰੀ ਆਟੇ ਦੀ ਜਿਹੜੀ।
ਰੋਟੀ ਚੋਪੜਨ ਨੂੰ ਬੰਦਾ ਵੱਖਰਾ ਰੱਖਿਆ।
ਮਿਰਚਾਂ ਜ਼ਿਆਦਾ ਪੈ ਗਈਆਂ।
ਮਿਰਚਾਂ ਮੈਂ ਤੈਨੂੰ ਆਖਿਆ ਨਾ, ਮਿਰਚ ਜ਼ਿਆਦੀ ਹੈ।
ਨੂਨ ਘੱਟ ਏ।
ਦਹੀਂ ਲੱਲਾ ਨਾਲ, ਦਹੀਂ ਪਾ ਲਈ।